ਐਡਵੋਕੇਟ ਮਨਜੀਤ ਸਿੰਘ ਲਹਿਰੀ, ਤੁਸੀਂ ਨਾਲ ਆ ਜਾਓ। ਨਿਹਾਲ। ਜੋ ਆਪ ਜੀ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਵਾਇਸ ਆਫ ਖੰਨਾ ਦੀ ਸਮੁੱਚੀ ਟੀਮ, ਪੂਰੇ ਸ਼ਹਿਰ ਵਾਸੀ ਅਸੀਂ ਧੰਨਵਾਦੀ ਹਾਂ ਆਪ ਜੀ।
ਚੱਲ ਬਸ ਪੰਜ ਦਸ ਮਿੰਟ ਲਾ ਕੇ ਚੱਲਦੇ ਹਾਂ।
ਲਗਾਉਣ ਦੇ ਵਿੱਚ ਬਹੁਤ ਪ੍ਰਸਿੱਧ ਨੇ, ਬਹੁਤ ਚੰਗੀਆਂ ਸੇਵਾਵਾਂ ਦਿੰਦੇ ਨੇ, ਲੋੜਵੰਦਾਂ ਨੂੰ ਰਾਸ਼ਨ ਵੀ ਦਿੰਦੇ ਨੇ। ਰਾਹੁਲ ਪ੍ਰੀਤਮ ਬਾਵਾ ਜੀ ਨੂੰ ਖੂਨਦਾਨੀ ਦੇ ਤੌਰ ਤੇ ਜਾਣਿਆ ਜਾਂਦਾ ਹੈ, ਕੈਂਪ ਲਗਾਉਂਦੇ ਨੇ। ਜੋਗੇਸ਼ ਭੇਸ਼ੀ ਜੀ ਵੀ ਨੇ ਤੇ ਨਾਲ ਸਾਡਾ ਸੰਸਥਾ ਦਾ ਹੀਰਾ ਵਿਕਾਸ ਗੁਪਤਾ। ਸਮਾਜ ਸੇਵਾ ਦੀ ਪਾਰਟੀ ਸਭ ਤੋਂ ਵੱਡੀ ਹੈ। ਬਾਬਾ ਪ੍ਰੀਤਮ ਕਹਿੰਦੇ ਸੀ, ਇਸ ਸੰਸਾਰ ਤੋਂ, ਇਸ ਦੁਨੀਆ ਤੋਂ, ਫਾਨੀ ਸੰਸਾਰ ਤੋਂ ਚਲੇ ਗਏ ਸੀਗੇ, ਅਕਾਲ ਚਲਾਣਾ ਕਰ ਗਏ ਸੀ, ਜੋਤੀ ਜੋਤ ਸਮਾ ਗਏ ਸੀ। ਤੇ ਸਾਨੂੰ ਉਹਨਾਂ ਦੇ ਗੁਰੂ ਸਾਹਿਬ ਦੇ ਦਰਸਾਏ ਮਾਰਗ ਤੇ ਚੱਲਦੇ ਹੋਏ ਜੋ ਸਾਨੂੰ ਗੁਰਬਾਣੀ ਤੋਂ ਸੇਧ ਮਿਲੀ ਹੈ, ਉਸ ਦੇ ਤਹਿਤ ਅਸੀਂ ਅੱਜ ਇਸ ਸਮਾਜ ਦੀ ਸੇਵਾ ਵਿੱਚ ਲੱਗੇ ਹੋਏ ਹਾਂ।
ਸਾਡੇ ਵਿੱਚ ਮੌਜੂਦ ਨੇ ਸਰਦਾਰ ਹਰਪ੍ਰੀਤ ਪ੍ਰਿੰਸ ਜੀ, ਜੋ ਕਿ ਅੱਜ ਅ, ਸੋਹਾਣਾ ਹਸਪੀਟਲ ਦੇ ਸਹਿਯੋਗ ਦੇ ਨਾਲ ਕੈਂਸਰ ਜਾਗਰੂਕਤਾ ਕੈਂਪ ਲਗਾ ਰਹੇ ਨੇ। ਤੁਹਾਡਾ ਸਵਾਗਤ ਹੈ ਹਰਪ੍ਰੀਤ ਪ੍ਰਿੰਸ ਜੀ J C News ਦੇ ਵਿੱਚ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਕੈਂਪ ਦੇ ਬਾਰੇ?
ਧੰਨਵਾਦ ਗੋਲਡੀ ਵਧਵਾ ਜੀ, ਤੁਸੀਂ ਸਮੇਂ-ਸਮੇਂ ਉੱਤੇ ਸਹਿਯੋਗ ਦਿੰਦੇ ਹੋ। ਲੋਕਾਂ ਵਿੱਚ ਜਾਗਰੂਕਤਾ ਫੈਲਾਉਣ ਲਈ ਅਸੀਂ ਜੋ ਅੱਜ ਇਹ ਕੈਂਪ ਸੋਹਾਣਾ ਹਸਪਤਾਲ ਮੋਹਾਲੀ ਦੇ ਸਹਿਯੋਗ ਨਾਲ ਇੱਥੇ ਲਗਾ ਰਹੇ ਹਾਂ ਗੁਰਦੁਆਰਾ ਕਲਗੀਧਰ ਸਾਹਿਬ ਵਿਖੇ, ਇਸ ਦਾ ਮੁੱਖ ਉਦੇਸ਼ ਇਹੀ ਹੈ ਕਿ ਮਹਿਲਾਵਾਂ ਵਿੱਚ ਜੋ ਬ੍ਰੈਸਟ ਕੈਂਸਰ ਦੀ ਪ੍ਰੋਬਲਮ ਵਧਣ ਦਾ ਖਦਸ਼ਾ ਪ੍ਰਾਪਤ ਹੋ ਰਿਹਾ, ਜੋ ਖਬਰਾਂ ਸੁਣਨ ਨੂੰ ਮਿਲ ਰਹੀਆਂ ਨੇ ਆਏ ਦਿਨ ਕਿਤੋਂ ਨਾ ਕਿਤੋਂ ਕਿ ਬ੍ਰੈਸਟ ਕੈਂਸਰ ਦੇ ਕਾਰਨ ਕਿਸੇ ਦੀ ਡੈਥ ਹੋ ਗਈ, ਅਸੀਂ ਇਹ ਜਾਗਰੂਕਤਾ ਮੁਹਿੰਮ ਸ਼ੁਰੂ ਕੀਤੀ ਹੈ ਸੋਹਾਣਾ ਹਸਪਤਾਲ ਦੇ ਸਹਿਯੋਗ ਨਾਲ। ਸੋਹਾਣਾ ਹਸਪਤਾਲ ਤੋਂ ਪਹੁੰਚੀ ਇੱਥੇ ਸਮੁੱਚੀ ਟੀਮ ਦਾ ਅਸੀਂ ਧੰਨਵਾਦ ਕਰਦੇ ਹਾਂ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਤੇ ਸਾਨੂੰ ਇੱਥੇ ਵੱਖ-ਵੱਖ ਸੰਸਥਾਵਾਂ ਵੱਲੋਂ, ਸ਼ਹਿਰ ਵਾਸੀਆਂ ਵੱਲੋਂ ਪੂਰਾ ਸਮਰਥਨ ਮਿਲਿਆ। ਸਾਡਾ ਮੁੱਖ ਉਦੇਸ਼ ਇਹੀ ਹੈ ਕਿ ਬ੍ਰੈਸਟ ਕੈਂਸਰ ਦੀ ਜੋ ਮੈਮੋਗ੍ਰਾਫੀ ਹੈ, ਉਹ ਲੋਕਾਂ ਨੂੰ, ਮਹਿਲਾਵਾਂ ਨੂੰ ਬੇਝਿਜਕ ਹੋ ਕੇ ਕਰਵਾਉਣੀ ਚਾਹੀਦੀ ਹੈ, ਕਿਉਂਕਿ ਅਕਸਰ ਅਸੀਂ ਸੁਣਦੇ ਹਾਂ, ਖਬਰਾਂ ਸੁਣਨ ਨੂੰ ਮਿਲਦੀਆਂ ਨੇ ਕਿ ਜਦੋਂ ਕਿਸੇ ਦੀ ਮੌਤ ਹੁੰਦੀ ਹੈ ਤਾਂ ਕੈਂਸਰ ਅਖੀਰਲੀ ਸਟੇਜ ਤੇ ਸੀਗਾ। ਇਸ ਲਈ ਬਾਹਰਲੇ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਲੋਕ ਜਾਗਰੂਕ ਨੇ ਤੇ ਸਮੇਂ-ਸਮੇਂ ਉੱਤੇ ਆਪਣਾ ਇਲਾਜ ਕਰਾਉਂਦੇ ਨੇ, ਆਪਣਾ ਚੈੱਕਅਪ ਕਰਾਉਂਦੇ ਨੇ। ਫੁੱਲ ਬੋਡੀ ਟੈਸਟ ਵੀ ਅਸੀਂ ਕਰਾਉਂਦੇ ਹਾਂ। ਕੋਈ ਬਿਮਾਰੀ ਹੋ ਜਾਂਦੀ ਹੈ, ਅਸੀਂ ਖੂਨ ਟੈਸਟ ਕਰਾਉਂਦੇ ਹਾਂ, ਪਿਸ਼ਾਬ ਟੈਸਟ ਕਰਾਉਂਦੇ ਹਾਂ, ਥੁੱਕ ਟੈਸਟ ਕਰਾਉਂਦੇ ਹਾਂ, ਤਰ੍ਹਾਂ ਤਰ੍ਹਾਂ ਦੇ ਸਰੀਰਕ ਟੈਸਟ ਕਰਾਉਂਦੇ ਹਾਂ। ਤਾਂ ਕੈਂਸਰ ਦਾ ਟੈਸਟ ਕਰਾਉਣ ਦੇ ਵਿੱਚ ਸਾਨੂੰ ਕੋਈ ਝਿਜਕ ਨਹੀਂ ਹੋਣੀ ਚਾਹੀਦੀ। ਫਿਰ ਇਹ ਟੈਸਟ ਬਿਲਕੁਲ ਫ੍ਰੀ ਹੈ, ਇਹ ਮੈਮੋਗ੍ਰਾਫੀ ਬਿਲਕੁਲ ਫ੍ਰੀ ਹੈ। ਇਸ ਲਈ ਲੋਕਾਂ ਨੂੰ ਜਾਗਰੂਕ ਹੋ ਕੇ ਅੱਗੇ ਆਉਣਾ ਚਾਹੀਦਾ, ਮਹਿਲਾਵਾਂ ਨੂੰ ਜਾਗਰੂਕ ਹੋ ਕੇ ਅੱਗੇ ਆਉਣਾ ਚਾਹੀਦਾ। ਸਾਡਾ ਮੁੱਖ ਉਦੇਸ਼ ਇਹੀ ਹੈ ਕਿ ਲੋਕਾਂ ਵਿੱਚ ਜਾਗਰੂਕਤਾ ਵਧੇ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦਾ ਪਤਾ ਲੱਗੇ। ਸਾਡੀ ਅਰਦਾਸ ਹੈ, ਦਾਤਾ ਸਭ ਨੂੰ ਤੰਦਰੁਸਤ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਪਰੰਤੂ ਇਸ ਫ੍ਰੀ ਮੈਮੋਗ੍ਰਾਫੀ ਦੇ ਵਿੱਚ ਅਗਰ ਕਿਸੇ ਨੂੰ ਕੋਈ ਸਿੰਪਟਮ ਨਜ਼ਰ ਆਉਂਦੇ ਨੇ, ਕੋਈ ਲੱਛਣ ਨਜ਼ਰ ਆਉਂਦੇ ਨੇ, ਤਾਂ ਸਾਰਿਆਂ ਦਾ ਵਿਚਾਰ ਇਹੀ ਹੈ ਕਿ ਸਮਾਂ ਰਹਿੰਦੇ ਉਸ ਦਾ ਇਲਾਜ ਹੋ ਸਕਦਾ। ਜਦੋਂ ਕੈਂਸਰ ਦੀ ਅਖੀਰਲੀ ਸਟੇਜ ਤੇ ਮਰੀਜ਼ ਨੂੰ ਪਤਾ ਲੱਗਦਾ ਤਾਂ ਉਦੋਂ ਪੂਰੇ ਪਰਿਵਾਰ ਨੂੰ ਵੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰਿਵਾਰ ਵੀ ਦੁਖੀ ਹੁੰਦਾ, ਮਰੀਜ਼ ਵੀ ਦੁਖੀ ਹੁੰਦਾ ਤੇ ਕਈ ਵਾਰ ਉਹ ਜੀਵ, ਉਹ ਵਿਅਕਤੀ ਇਸ ਫਾਨੀ ਸਰਦਾਰ ਸੰਸਾਰ ਤੋਂ ਰੁਖਸਤ ਹੋ ਜਾਂਦਾ ਹੈ, ਜੋ ਪਰਿਵਾਰ ਲਈ ਅਸਹਿਯੋਗ ਸਦਮਾ ਹੁੰਦਾ ਹੈ। ਸਾਡੀ ਅਕਾਲ ਪੁਰਖ ਅੱਗੇ ਅਰਦਾਸ ਹੈ, ਦਾਤਾ ਸਭ ਨੂੰ ਤੰਦਰੁਸਤ ਰੱਖੇ, ਚੜ੍ਹਦੀ ਕਲਾ ਰੱਖੇ। ਤੇ ਤੁਹਾਡਾ ਸਭ ਦਾ, ਮੀਡੀਆ ਵਾਲਿਆਂ ਦਾ ਧੰਨਵਾਦ। ਅਸੀਂ ਇਹ ਕੈਂਪ ਭਵਿੱਖ ਵਿੱਚ ਵੀ ਇਸੇ ਤਰ੍ਹਾਂ ਜਾਰੀ ਰੱਖਾਂਗੇ ਤੇ ਜਾਗਰੂਕਤਾ ਫੈਲਾਵਾਂਗੇ ਤਾਂ ਕਿ ਲੋਕ ਜਾਗਰੂਕ ਹੋ ਕੇ ਅੱਗੇ ਆਉਣ ਤੇ ਆਪਣੀ ਸਿਹਤ ਸੰਭਾਲ ਦਾ ਧਿਆਨ ਰੱਖਣ। ਆਪ ਸਭ ਦਾ ਧੰਨਵਾਦ।
ਸਾਡੇ ਵਿੱਚ ਮੌਜੂਦ ਨੇ ਸਰਦਾਰ ਭੁਪਿੰਦਰ ਸਿੰਘ ਜੀ, ਜੋ ਕਿ ਟੀਮ ਮੈਨੇਜਰ ਨੇ ਸੋਹਾਣਾ ਹਸਪੀਟਲ ਦੇ, ਜੋ ਕਿ ਸਪੈਸ਼ਲੀ ਜੋ ਮੈਮੋਗ੍ਰਾਫੀ ਅੱਜ ਹੋ ਰਹੀ ਹੈ ਤੇ ਆਪਣੀ ਮਹਿਲਾਵਾਂ ਦੇ ਲਈ ਸਹਿਯੋਗ ਲਈ ਆਏ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਸੰਦੇਸ਼ ਇਹ ਹੈ ਵੀ ਇਹ ਟੈਸਟ ਹੈਗਾ ਜਿਹੜਾ, ਇਹ ਤੋਂ ਡਰਨ ਦੀ ਜ਼ਰੂਰਤ ਨਹੀਂ ਹੈਗੀ, ਅੱਗੇ ਆ ਕੇ ਕਰਾਉਣਾ ਚਾਹੀਦਾ ਸਾਰਿਆਂ ਨੂੰ। ਇੱਕ ਐਕਸਰੇ ਟਾਈਪ ਹੀ ਹੈਗਾ, ਜਿਵੇਂ ਆਪਣਾ ਐਕਸਰੇ, ਛਾਤੀ ਦਾ ਐਕਸਰੇ ਹੁੰਦਾ, ਅਲੱਗ ਅਲੱਗ ਐਂਗਲ ਤੇ ਹੁੰਦਾ ਹੈਗਾ ਤੇ ਕੋਈ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ। ਚਾਲੀ ਸਾਲ ਤੋਂ ਮਹਿਲਾਵਾਂ ਦੀ, ਚਾਲੀ ਸਾਲ ਤੋਂ ਸੱਤਰ ਸਾਲ ਦੇ ਵਿੱਚ ਉਹਨਾਂ ਨੂੰ ਜ਼ਰੂਰ ਕਰਾਉਣਾ ਚਾਹੀਦਾ, ਰੂਟੀਨ ਟੈਸਟ ਹੈਗਾ।
ਅੱਛਾ, ਇੱਕ ਹੋਰ ਗੱਲ ਹੈ ਜੀ, ਜਿਸ ਤਰ੍ਹਾਂ ਇਹ ਤਾਂ ਕੈਂਪ ਉਰੇ ਲੱਗਿਆ ਹੋਇਆ, ਚਲੋ ਮਹਿਲਾਵਾਂ ਫ੍ਰੀ ਆ ਕੇ ਚੈੱਕਅਪ ਕਰਾ ਲੈਣਗੀਆਂ।
ਜੀ। ਹਾਂਜੀ।
ਜੇਕਰ ਕੈਂਪ ਤੋਂ ਇਲਾਵਾ ਜੇਕਰ ਕਿਸੇ ਨੂੰ ਪਰੇਸ਼ਾਨੀ ਹੁੰਦੀ ਹੈ, ਕੀ ਤੁਸੀਂ ਜੋ ਇਹ ਮੈਮੋਗ੍ਰਾਫੀ ਫ੍ਰੀ ਕਰਦੇ ਹੋ?
ਜੀ।
ਕਿੱਥੇ ਮਿਲਣਾ ਪਊਗਾ ਜੀ ਤੁਹਾਨੂੰ?
ਅਸੀਂ ਸੋਹਾਣਾ ਹਸਪੀਟਲ 'ਚ ਜੀ ਅਸੀਂ ਮਹੀਨੇ ਦਾ ਇੱਕ ਦਿਨ ਰੱਖਿਆ ਹੈ, ਮਹੀਨੇ ਦਾ ਆਖਰੀ ਵੀਰਵਾਰ, ਜੋ ਕਿ ਸਾਡੇ ਉੱਥੇ ਫ੍ਰੀ ਕੈਂਪ ਲੱਗਦਾ।
ਖੰਨੇ ਆਪਣੇ?
ਨਹੀਂ ਜੀ, ਇਹ ਸੋਹਾਣੇ।
ਹਾਂਜੀ, ਸੋਹਾਣੇ। ਅੱਛਾ, ਬਾਈ ਦੇ ਵਿੱਚ ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਪਰਮਾਤਮਾ ਕਰੇ ਨਾ ਆਵੇ, ਜੇ ਆਉਂਦੀ ਹੈ ਕਿਸੇ ਮਹਿਲਾਵਾਂ ਨੂੰ, ਤੁਸੀਂ ਕੋਈ ਉਹਦੇ ਇਲਾਜ ਫ੍ਰੀ ਕਰਦੇ ਹੋ ਜਾਂ ਬਹੁਤ ਘੱਟ ਰੇਟ ਤੇ ਕਰਦੇ ਹੋ ਉਹਦੇ ਲਈ ਕੀ, ਜਾਂ ਕਿੱਥੇ ਹੋਰ ਰੈਫਰ ਕਰਦੇ ਹੋ?
ਜੀ, ਹਾਂਜੀ, ਅਸੀਂ ਬਹੁਤ ਘੱਟ ਰੇਟ 'ਤੇ ਕਰ ਦਿੰਦੇ ਜੀ, ਐਸੀ ਗੱਲ ਨਹੀਂ ਹੈ ਜੋ ਸਾਡੇ ਲਈ ਹੈਗਾ ਜਿੰਨਾ ਵੀ ਹੈ, ਬਾਕੀ ਗਾਈਡ ਕਰ ਦਿੰਦੇ ਉਹਨਾਂ ਨੂੰ ਜਿੰਨਾ ਵੀ ਹੈਗਾ।
ਠੀਕ ਹੈ ਜੀ। ਤੁਹਾਡੇ ਕੋਲ ਫੁੱਲ ਫੈਸਿਲਿਟੀ ਹੈਗੀ ਹੈ?
ਜੀ, ਸਾਡੇ ਕੋਲ ਸਾਰੀ ਫੈਸਿਲਿਟੀ ਹੈਗੀ ਕੈਂਸਰ ਦੀ, ਪੂਰਾ ਡਿਪਾਰਟਮੈਂਟ ਹੈਗਾ।
ਠੀਕ ਹੈ ਜੀ, thank you ਜੀ।
ਸਾਡੇ ਵਿੱਚ ਮੌਜੂਦ ਨੇ ਸਰਦਾਰ ਕੁਲਵੰਤ ਸਿੰਘ ਮਹਿਮੀ ਜੀ, ਜੋ ਕਿ ਐਡਵੋਕੇਟ ਵੀ ਨੇ, ਸਮਾਜ ਸੇਵੀ ਵੀ ਨੇ, ਤੇ ਅੱਜ ਮਹਿਮੀ ਸਾਹਿਬ ਸਪੈਸ਼ਲ ਆਏ ਨੇ ਮੈਮੋਗ੍ਰਾਫੀ ਕੈਂਪ ਦੇ ਵਿੱਚ। ਮਹਿਮੀ ਸਾਹਿਬ, ਤੁਸੀਂ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਕੀ ਆਪਣੀ ਮਾਤਾਵਾਂ ਭੈਣਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮੌਕੇ ਤੇ?
ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ, ਜੀ ਆਇਆਂ ਆਖਦਾ ਉਹਨਾਂ ਨੂੰ, ਤੇ ਮੈਂ ਮੈਨੂੰ ਖਾਸ ਤੌਰ ਦੇ ਉੱਪਰ ਤਰਨਪ੍ਰੀਤ ਸੋਹਣ ਜੀ, ਕੈਬਨਿਟ ਮੰਤਰੀ ਪੰਜਾਬ, ਜੋ ਕਿ ਇਸ ਵੇਲੇ ਕਿਤੇ ਆਊਟ ਆਫ ਸਟੇਸ਼ਨ ਨੇ, ਉਹਨੇ ਡਿਊਟੀ ਲਾਈ ਕਿ ਇਸ ਕੈਂਪ ਦੇ ਵਿੱਚ ਤੁਸੀਂ ਜਾ ਕੇ ਜ਼ਰੂਰ ਆਪਾਂ ਨੇ ਸਹਿਯੋਗ ਦੇਣਾ ਔਰ ਮੇਰੀ ਹਾਜ਼ਰੀ ਲਗਾਉਣੀ ਹੈ, ਤਾਂ ਮੈਂ ਉਹਨਾਂ ਦੇ ਬਿਹਾਫ ਦੇ ਉੱਤੇ ਔਰ ਆਪਣੇ ਬਿਹਾਫ ਦੇ ਉੱਪਰ ਮੇਰੇ ਹਾਜ਼ਰੀ ਲਗਾਉਣ ਵਾਸਤੇ ਆਇਆ। ਇਹ ਜੋ ਕੈਂਪ ਹੈ, ਸੋਹਾਣਾ ਹਸਪੀਟਲ ਮੋਹਾਲੀ ਚੰਡੀਗੜ੍ਹ ਦੇ ਸਹਿਯੋਗ ਦੇ ਨਾਲ, ਇੱਥੋਂ ਦੀ ਜੋ ਬਹੁਤ ਬੜੀ ਸੰਸਥਾ ਹੈਗੀ ਹੈ ਆਪਣਾ ਖੰਨਾ, ਵਾਇਸ ਆਫਖੰਨਾ ਸਿਟੀਜ਼ਨ, ਹਰਪ੍ਰੀਤ ਪ੍ਰਿੰਸ ਜੀ ਪ੍ਰਧਾਨ ਨੇ ਉਹਨਾਂ ਦੇ, ਇਹਨਾਂ ਦੇ ਸਹਿਯੋਗ ਦੇ ਨਾਲ ਪਹਿਲਾ ਕੈਂਪ ਲੱਗਿਆ ਲਗਾਇਆ ਜਾ ਰਿਹਾ। ਔਰ ਇਸ ਦੇ ਵਿੱਚ ਮੈਮੋਗ੍ਰਾਫੀ ਜਾਂ ਕਹਿ ਲਈਏ ਆਪਾਂ ਲੇਡੀਜ਼ ਦੇ ਜੋ ਚੈਸਟ ਦੇ ਜਾਂ ਕਿਸੇ ਤਰ੍ਹਾਂ ਦਾ ਕੋਈ ਕੈਂਸਰ ਦਾ ਸਿੰਪਟਮ ਹੈ, ਉਹਨਾਂ ਦਾ ਜੋ ਚੈੱਕਅਪ ਕੈਂਪ ਹੋ ਰਿਹਾ। ਇਹਦੇ ਵਿੱਚ ਬਹੁਤ ਸਾਰਾ ਜੋ ਖੰਨੇ ਹਲਕਿਆਂ ਦੀਆਂ ਕੋਈ ਅ, ਗਰੀਬ ਸੀ ਜਾਂ ਲੋੜਵੰਦ ਲੇਡੀਜ਼ ਨੇ, ਉਹਨਾਂ ਨੂੰ ਇਸ ਦਾ ਬੜਾ ਫਾਇਦਾ ਹੋਊਗਾ, ਤਾਂ ਕਿ ਸਮੇਂ ਸਿਰ ਅਗਰ ਬ- ਬਿਮਾਰੀ ਕੋਈ ਡਿਟੈਕਟ ਹੋ ਜਾਵੇ ਤਾਂ ਸਮੇਂ ਸਿਰ ਉਹਦਾ ਇਲਾਜ ਵੀ ਹੋ ਜਾਂਦਾ ਹੈ। ਔਰ ਅਗਰ ਸਮੇਂ ਤੋਂ ਸਮਾਂ ਟੱਪ ਜਾਵੇ, ਆਪਾਂ ਕਿਤੇ ਲੇਟ ਡਿਟੈਕਟ ਹੋਵੇ ਕੋਈ ਡਿਸੀਜ਼, ਕੋਈ ਵੀ ਲੇਟ ਡਿਟੈਕਟ ਹੁੰਦੀ ਆ, ਤਾਂ ਉਹ ਜਾਨਲੇਵਾ ਵੀ ਹੁੰਦੀ ਆ, ਔਰ ਜਿੱਥੇ ਪਰਿਵਾਰ ਨੂੰ ਘਾਟਾ ਪੈਂਦਾ, ਉੱਥੇ ਸਮਾਜ ਨੂੰ ਵੀ ਘਾਟਾ ਪੈਂਦਾ। ਤਾਂ ਮੈਂ ਇਹ ਜੋ ਕੈਂਪ ਹਰਪ੍ਰੀਤ ਜੀ ਲਗਾ ਰਹੇ ਨੇ, ਮੈਂ ਉਮੀਦ ਰੱਖਦਾ ਕਿ ਲ- ਅੱਗੇ ਤੋਂ ਵੀ ਲਗਾਤਾਰ ਇਹ ਕੈਂਪ ਜਾਰੀ ਰਹਿਣਗੇ। ਤੇ ਇਸ ਵਾਰੀ ਜੋ ਕੈਂਪ ਲਗਾਇਆ ਜਾ ਰਿਹਾ, ਸਿਰਫ ਓਨਲੀ ਫਾਰ ਲੇਡੀਜ਼ ਹੈ, ਤੇ ਅਗਲੀ ਵਾਰੀ ਜੋ ਕੈਂਪ ਹੈ, ਉਹਦੇ ਵਿੱਚ ਆਪਾਂ ਜੋ ਅ, ਮਰਦ ਨੇ, ਮੇਲ ਮੇਲ ਮੈਂਬਰਸ ਨੇ, ਉਹਨਾਂ ਨੂੰ ਸ਼ਾਮਲ ਕਰਾਂਗੇ। ਤਾਂ ਮੇਰੇ ਬਿਹਾਫ ਦੇ ਉੱਪਰ ਇੱਕ ਵਾਰ ਤਰਨਪ੍ਰੀਤ ਸੋਹਣ ਜੀ ਦੀ ਮੈਂ ਫੇਰ ਹਾਜ਼ਰੀ ਲਗਾਉਂਦਾ ਤੇ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ। Thank you.
Thank you.
ਸਾਰਿਆਂ ਨੂੰ ਨਿੱਘੀ ਜੀ ਆਇਆਂ। ਔਰ ਇਹ ਜਿਹੜਾ ਕੈਂਪ ਲਾਇਆ ਹੈ, ਲੋਕ ਭਲਾਈ ਦੇ ਕੰਮ ਨੇ ਜਿਹੜੇ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ, ਲੇਕਿਨ ਇਹਦੇ ਵਿੱਚ ਆਪਾਂ ਨੂੰ ਥੋੜਾ ਜਿਹਾ ਆਪਣਾ ਪਿਛੋਕੜ ਦੇਖਣਾ ਚਾਹੀਦਾ। ਇਹ ਬਿਮਾਰੀਆਂ ਕਿਉਂ ਵੱਧ ਰਹੀਆਂ ਨੇ? ਆਪਾਂ ਇਸ ਵੱਲ ਕਦੇ ਧਿਆਨ ਨਹੀਂ ਦਿੱਤਾ। ਆਪਾਂ ਪੱਛਮੀ ਸੱਭਿਅਤਾ ਨੂੰ ਜਿਹੜਾ ਹੈਗਾ ਤਰਜੀਹ ਦਿੰਦੇ ਆ। ਉਹਨਾਂ ਨੇ ਜਿਹੜਾ ਫਾਸਟ ਫੂਡ ਖਾਣਾ ਬੰਦ ਕਰਤਾ, ਆਪਾਂ ਨੇ ਸ਼ੁਰੂ ਕਰਤਾ। ਤਾਂ ਕਰਕੇ ਇਹ ਬਿਮਾਰੀਆਂ ਜਿਹੜੀਆਂ ਨੇ, ਇਹ ਜਿਹੀਆਂ ਭਿਆਨਕ ਬਿਮਾਰੀਆਂ ਨੇ, ਉਹਨਾਂ ਦਾ ਆਪਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਆਪਾਂ ਦੇਖੋ, ਡਾਕਟਰ ਸਾਹਿਬ ਨੇ ਰੱਬ ਦਾ ਦੂਜਾ ਰੂਪ ਹੁੰਦੇ ਨੇ ਡਾਕਟਰ ਨੇ ਜਿਹੜੇ, ਲੇਕਿਨ ਆਪਾਂ ਆਪਣੀ ਸਿਹਤ ਨੂੰ ਠੀਕ ਰੱਖਣ ਵਾਸਤੇ ਥੋੜਾ ਜਿਹਾ ਆਪਾਂ ਖਾਣ ਪੀਣ ਵੀ ਜਿਹੜਾ ਆਪਣੇ ਆਪ ਹੀ ਸੁਧਾਰੀਏ ਥੋੜਾ ਜਿਹਾ। ਜਿੰਨਾ ਫਾਸਟ ਫੂਡ ਖਾਂਦੇ ਆ ਆਪਾਂ, ਉਹ ਸਾਰਾ ਨਿਰਾ ਬਿਮਾਰੀ ਦਾ ਘਰ ਆ। ਇਸ ਕਰਕੇ ਆਪਾਂ ਉਹ ਤੋਂ ਬਚੀਏ ਤੇ ਜਿੰਨਾ ਵੀ ਹੋ ਸਕਦਾ ਆਪਾਂ ਜਿਹੜਾ ਵੀ ਜਿਹੜੇ ਧਰਮ ਨੂੰ ਮੰਨਦਾ ਹੈ, ਉਸ ਧਰਮ ਦੇ ਵਿੱਚ ਆਪਣਾ ਪੱਕੇ ਰਹਿ ਕੇ ਵਾਹਿਗੁਰੂ ਦਾ, ਅੱਲਾ ਦਾ, ਰਾਮ ਦਾ ਨਾਮ ਜਪੋ ਜਿੰਨਾ ਵੀ ਹੋ ਸਕਦਾ ਹੈ, ਜਿਹਨੇ ਆਪਣੇ ਨਾਲ ਸਹਾਈ ਹੋਣਾ ਹੈ। ਸੋ ਇੰਨਾ ਕਹਿੰਦਾ ਹੋਇਆ ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।